ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ ਬਈ? ਹੋ ਟਿਕਟਾਂ ਸਾਰੇ? ਤੇ ਅੱਜ ਫੇਰ ਬਈ ਠੰਡਾ ਜਿਹਾ ਮੌਸਮ ਆ ਨਾ, ਦੇਖੋ ਹਵਾ ਜਿਹੀ ਅੱਜ ਸੁਨੇਹੀ ਚੱਲ ਪਈ, ਠੀਕ ਆ। ਤੇ ਧੁੱਪ ਵਧੀਆ, ਹੁਣ ਤਾਂ ਸੂਰਜ ਨਿਕਲਿਆ ਹੋਇਆ। ਅੱਜ ਪੈਂਤੀ ਡਿਗਰੀ ਟੈਂਪਰੇਚਰ ਹੈ, ਮੈਂ ਉਹ 'ਚ ਦੇਖਿਆ ਸੀਗਾ ਗੂਗਲ ਤੇ ਵੈਦਰ 'ਚ, ਠੀਕ ਹੈ। ਵੈਦਰ ਭਰ ਲਿਆ ਕਰੋ, ਬਾਕੀ ਉਹਦਾ ਪਤਾ ਹੀ ਹੈ ਸਾਰਿਆਂ ਨੂੰ। ਅੱਜ ਦੇ ਰਹੇ ਆ ਬਈ, ਜਾਂ ਤਾਂ ਆ ਕੇ ਉਡਾਉਣੇ ਹੈਗੇ, ਜਾਂ ਇੰਨੇ ਆਪਾਂ ਇਹਨਾਂ ਨੂੰ ਦਾਣਾ ਪਾਣੀ ਪਾ ਦਿੰਨੇ ਆ ਯਾਰ, ਹਨਾ। ਥੋੜਾ ਥੋੜਾ ਜਿਹਾ ਪਾਣੀ ਪਿਆ, ਦਾਣਾ ਲਿਆਉਣਾ ਚ। ਲਓ ਜੀ, ਦਾਣਾ ਉਹ ਖੁੱਡੇ ਤੇ ਪਿਆ, ਪਹਿਲਾਂ ਉਹਨਾਂ ਨੂੰ ਹੀ ਪਾ ਦਈਏ ਆਪਣੀ ਜੋੜੀ ਨੂੰ। ਅਣੀ ਬਾਂਡੇ ਉਂਡੇ ਵੀ ਧਰ ਲਏ ਹੁਣ। ਇੱਧਰ ਕਿਹੜਾ ਕਬੂਤਰ ਉੱਡਿਆ ਸੀ? ਚਲੋ ਆ ਬਈ ਦਾਣੇ ਦੇਖੀਏ ਬਈ। ਆਹ ਦੇਖੋ, ਮਾੜਾ ਜਿਹਾ ਘੋਰਨਾ ਜਿਹਾ ਤਾਂ ਬਣਾ ਰੱਖਿਆ ਬਈ ਇਹਨਾਂ ਨੇ ਜਿਵੇਂ ਆਂਡੇ ਧਰਨ ਵਾਲਾ, ਪਰ ਧਰੇ ਨਹੀਂ ਹਲੇ, ਠੀਕ ਆ। ਤੇ ਇੱਧਰਲੇ ਪਾਸੇ ਦਾਣੇ ਨੂੰ ਤਾਂ ਪਏ ਨੇ ਬਈ, ਆ ਦੇਖੋ। ਚਲੋ ਯਾਰ, ਇਹਨਾਂ ਨੂੰ ਆ ਕੇ ਪਾਵਾਂਗੇ। ਪਾਣੀ ਵੀ ਪਿਆਗਾ। ਆਹ ਕੌਣ ਝਾੜੀ ਜਾਂਦਾ ਫੰਗ? ਦੇਖੀ ਡੱਬਿਆ, ਤੂੰ ਤਾਂ ਨੀ ਝਾੜੀ ਜਾਂਦਾ? ਨਾ ਨਾ, ਚਲੋ ਇਹਦਾ ਇਹਦਾ ਕਰੀਏ ਬੰਦ। ਅੱਜ ਬਈ ਸੱਚ ਹਾਂ, ਅੱਜ ਐਂ ਕਰਾਂਗੇ ਤੇ ਜਿਹੜੇ ਆਹ ਅੱਜ ਪੱਠੇ ਨੇ, ਅੱਜ ਇਹਨਾਂ ਨੂੰ ਡਾਲਾਂਗੇ, ਹਨਾ ਕਿ ਨਹੀਂ? ਠੀਕ ਆ ਬਾਈ। ਬਸ ਇੱਧਰ ਤਿੰਨੇ ਨੇ ਕਬੂਤਰੀਆਂ, ਕਾਹ ਹੋ ਗਈ, ਕਾਹ ਹੋ ਗਈ ਤੇ ਕਾਹ ਹੋ ਗਈ ਪੱਠੇ ਜੀ, ਠੀਕ ਆ। ਪਹਿਲਾਂ ਤਾਂ ਆਪਣੀ ਟਰੇ ਯਾਰ ਗੰਦੀ ਕਰਨ ਲੱਗ ਗਏ, ਚੱਕਣੀ ਪੈਣੀ ਸੀ ਖੜ। ਤੇ ਵਿੱਚ ਵੀ ਵਿੱਚ ਬਾਬੇ ਰੋਟੀਆਂ ਵੀ ਨੇ ਨਾ। ਚਲੋ ਦਾਣੇ ਪਾ ਲਈਏ ਮਿਕਸ ਕਰਕੇ। ਹਾਂਜੀ ਬਾਬੇ, ਰੱਖਦੇ ਦਾਣੇ ਬਈ, ਆਪ ਹੀ ਖਾ ਲੈਣੀ ਆਪਦੇ ਹਿਸਾਬ ਤੇ, ਹਨਾ। ਸੀਗਾ ਪਾਣੀ ਵੀ ਆ ਕੇ ਚੱਕ ਦਿਆਂਗੇ, ਹੁੰਦਾ ਪਿਆ ਥੋੜਾ ਜਿਹਾ ਗੰਦਾ ਬਸ। ਇੱਧਰਲੇ ਪਾਸੇ ਇਹਨਾਂ ਨੂੰ ਪਾ ਦਈਏ ਦਾਣੇ, ਠੀਕ ਆ ਬਈ। ਤੇ ਯਾਰ ਅੱਖਾਂ ਹੀ ਇਹਨਾਂ ਦੀ ਦਵਾਈ ਪਾਉਣੇ ਇਹਨਾਂ ਦੇ ਅੱਜ। ਬਾਕੀ ਕਬੂਤਰ ਯਾਰ ਸਾਰੇ ਸਹੀ ਨਿਕਲੇ ਨੇ ਯਾਰ। ਆਹ ਇਹ ਤੇ ਕਿਸੇ ਜਿਹੇ ਬੱਚੇ ਕਢਾਏ ਨੇ ਨਾ, ਮਤਲਬ ਸਵਾਦ ਜਿਹਾ ਨਹੀਂ ਆਇਆ ਹੈਗਾ ਡਾਊਨ ਚ। ਆਹ ਵੀ ਠੀਕ ਨੇ, ਆਹ ਪੱਠੇ ਜੀ ਕਾਹ ਵਾ ਪੋਟੇ ਵਾਲਾ, ਹਰੇ ਪੋਟੇ ਵਾਲਾ। ਬਾਬੇ ਰੱਖ ਤੇ ਦਾਣੇ ਬਾਈ ਹੁਣ ਭੇੜ ਦੇ ਦੇਣ ਲੱਗ ਗਏ। ਆ ਗਏ ਦਾਣਾ ਖਾਣ। ਪਾਣੀ ਮਾੜਾ ਜਿਹਾ ਚੇਂਜ ਕਰਕੇ ਪਾਣੀ ਆ ਕੇ ਰੱਖ ਦਾਂਗੇ ਬਈ, ਠੀਕ ਆ। ਹਲੇ ਹੁਣੇ ਭੁੱਖੇ ਨੇ ਕੱਲ੍ਹ ਦੇ, ਠੀਕ ਆ। ਤੇ ਤਾਂ ਕਰਕੇ ਹੁਣ ਮਤਲਬ ਭਰ ਕੇ ਦਾਣਾ ਖਾਣਗੇ।
ਠੀਕ ਆ ਬਈ, ਹੋ ਗਿਆ ਇੱਧਰਲਾ। ਤੇ ਇਹਨਾਂ ਨੂੰ ਆਹ ਕੌਲੀ ਚ ਪਾ ਦਈਏ ਜਾਂ ਇੱਧਰ ਖਿਲਾ ਦਈਏ, ਮਾੜੇ ਮੋਟੇ ਜਿਹੇ ਖਾ ਲੈਣਗੇ। ਦਵਾਈ ਆ ਕੇ ਪਾਣਾ, ਪਾਣੀ ਪਿਆ। ਠੀਕ ਆ ਬਈ, ਦੁੱਧ ਲਿਆਉਣੇ ਆ ਜਾ ਕੇ ਹਨਾ, ਕੈਨੀ ਉਹ ਪਈ ਹੈਗੀ, ਫਿਰ ਕਰਦੇ ਆ ਆ ਕੇ। ਹੁਣ ਆਵਾਂਗੇ ਆਪਾਂ, ਖੜ ਜਾ, ਸਾਢੇ ਅੱਠ ਹੋ ਗਏ ਬਈ ਹਨਾ। ਅੱਠ ਅੱਠ ਨੇ ਨਹੀਂ, ਅੱਠ ਨੇ ਆ ਗਿਆ ਮੈਂ ਕਿਹਾ ਮੂੰਹ 'ਚ। ਆਵਾਂਗੇ ਆਪਾਂ ਦਸ ਕੁ ਵਜੇ ਜਾਂ ਸਾਢੇ ਨੌ ਕੁ ਵਜੇ, ਘੰਟਾ ਕੁ ਵਾਂਗੂ ਆਵਾਂਗੇ ਬਈ। ਠੀਕ ਆ, ਸਾਈਕਲ ਕੱਢ ਲਈਏ। ਅੱਗੇ ਆਪਾਂ ਯਾਮੇ ਤੇ ਆਏ, ਮੋਟਰਸਾਈਕਲ ਤੇ ਆਣਾ ਉਹ ਵੀ। ਠੀਕ ਆ, ਤਾਂ ਲਓ ਜੀ, ਇੱਧਰ ਪਹੁੰਚੇ ਹੋਏ ਆ ਆਪਣੇ ਬੰਟੀ ਸਟਾਰ ਲਵੇ। ਤੇ ਉਹ ਬਾਕੀ ਉੱਧਰ ਟਾਂਗੇ ਟੁੰਗੇ ਜਿਹੇ ਲੱਗੀਆਂ ਹੋਈਆਂ ਨੇ। ਇੱਧਰ ਆਪਣੀ ਟਾਂਗੀ, ਇੱਧਰ ਜਾਲ, ਸਾਰੇ ਕਿਤੇ ਆਪਣੀ ਆਪਣੇ। ਕਬੂਤਰ ਦਿਖਾਈਏ। ਆਹ ਦਾ ਡੱਬਾ, ਆਹ ਫਿਰਦੇ ਕਈ ਬਹੁਤ ਕਬੂਤਰ ਫਿਰਦੇ ਨੇ। ਤਾਂ ਜੀ ਬਾਬੇ, ਅੱਜ ਕਬੂਤਰ ਕਬਾਤਰ ਨਹੀਂ ਡਾਏ ਨਾ, ਜੜ ਗਿਆ ਵੀ ਸਾਈਕਲ ਚਲਾਉਂਦਾ ਭਜਾ ਕੇ ਲਗਿਆ ਸੀ ਹਨਾ ਬਈ। ਤੇ ਇੱਧਰ ਆਹ ਕੀ ਕਹਿੰਦੇ ਨੇ ਉਹਦੀ ਫਰੂਟੀ ਵਾਲੀ ਬੋਤਲ। ਤੇ ਚੱਲਦੇ ਆ ਉਸ ਲਈ ਬੰਟੀ ਲੈ ਫੇਰ। ਤੇ ਅੱਜ ਵੀ ਆਣੀ ਪਤਾ ਕਬੂਤਰ ਵੀ ਚਕਾ ਆਈਏ। ਹਾਂ, ਜਿਹੜੇ ਆਪਣੇ ਪੱਠੇ ਸੀ ਪੁਰਾਣੇ, ਠੀਕ ਆ। ਤੇ ਆਪਾਂ ਦੋ ਨਵੀਆਂ ਕਬੂਤਰੀਆਂ ਲਿਆਵਾਂਗੇ ਡੱਬੇ ਤੋਂ ਬੱਚੇ ਲੈ ਕੇ ਇੱਕ ਵਾਰ, ਫਿਰ ਦੇਖਿਓ ਬਲੱਡ ਨਿਕਲਦਾ ਹੈ ਤੱਤਾ। ਠੀਕ ਆ ਬਈ, ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀ ਮਾੜਾ ਜਿਹਾ ਵੀ ਆ ਬੰਟੀ ਬੰਟੀ ਦੇ ਉਹਨਾਂ ਦੇ ਕੋਠੇ ਸੀਗੇ। ਤੇ ਜਾਂਦੇ ਆ, ਆ ਗਿਆ ਆਪਣਾ ਬੱਸ ਸਟੈਂਡ ਅੱਡਾ। ਕੀ ਇਸ ਟਾਈਮ ਬੰਟੀ ਦੇ ਘਰੇ ਬੈਠੇ ਆਂਗੇ। ਐਡਾ ਜਾਲ ਪਾਇਆ ਹੋਇਆ ਬੰਟੀ ਨੇ, ਆਹ ਤਿੰਨ ਖੁੱਡੇ, ਬਾਕੀ ਥੱਲੇ ਕਬੂਤਰ ਬੱਚੇ ਜਿਹੇ ਫਿਰਦੇ ਨੇ। ਠੀਕ ਆ, ਬਾਕੀ ਉਹ ਬੈਠੇ ਨੇ ਅੱਧੇ, ਇੱਧਰ ਬੈਠੇ ਨੇ ਜੀ, ਆਈ ਆਹ ਖੁੱਡੇ 'ਚ ਨੇ, ਉਹ ਖੁੱਡੇ 'ਚ ਨੇ। ਠੀਕ ਆ, ਤੇ ਕਬੂਤਰ ਬਈ ਜਿਹੜੇ ਆਪਣੇ ਉਹ ਸੀਗੇ ਸੀਮਿੰਟ ਰੰਗੇ ਜਿਹੇ ਵਰਗੇ, ਉਹ ਹੋ ਗਏ ਮੁੜੀ ਕਾਲੀ ਚੀਨੀ, ਇਹ ਇਹ ਬਈ ਬੰਦੇ ਗਏ ਹੋਣੇ ਸੁਨਾਮ ਦੇ ਕਹਿ ਰਹੇ ਨੇ ਹਨਾ, ਗੱਲੇ ਗੁੱਲੇ ਪਤਾ ਨਹੀਂ ਐ ਉਹ ਚ ਦੇ ਤੇ ਯਾਰ। ਹੁਣ ਚਾਰ ਕਬੂਤਰ ਰਹਿ ਗਏ ਆਪਣੇ। ਠੀਕ ਆ, ਕੋਈ ਉਹ ਗੱਲ ਨਹੀਂ, ਉਹ ਵੀ ਡਾਲਾਂਗੇ, ਬਹੁਤ ਨੇ ਆਪਣੇ ਲਵੇ। ਬਾਕੀ ਚਲੋ ਕਰਦੇ ਆਂ ਸ਼ੇਅਰ, ਘਰੇ ਘੁਰੇ ਦਿਖਾਉਣੇ ਜਾ ਕੇ ਖੁੱਡੇ ਖਾਡੇ ਵਿਹਲੇ ਹੋ ਗਏ। ਇੰਨੇ ਆਹ ਦੇਖ ਲਓ, ਨੀਲਾ ਆ ਆ ਗਿਆ ਸ਼ਾਖਾ, ਇਹ ਅੱਜ ਉਡਾਈ ਸੀ ਉਹ ਬੱਚਾ ਉਧਰ ਖੁੰਝੇ ਵਾਲਾ। ਆ ਦੋ ਬੱਚੇ ਇਹ ਉੱਤੇ ਬੈਠੇ। ਠੀਕ ਆ, ਆਹ ਦੇਖੋ ਮੋਜੀ ਮੋਜਾ ਸੱਚ, ਉਹ ਉੱਧਰ ਬੈਠਾ ਕਬੂਤਰ। ਆਹ ਦੇਖੋ ਪੂਰੀ ਆ ਪੂਰਾ ਜਿਹਾ ਆ ਜਮਾ ਗੁੜ ਰੰਗਾ ਜਿਹਾ। ਤੇ ਆਹ ਦੇਖੋ ਬਈ ਬਾਬਾ ਬੰਟੀ ਦੇ ਆਪਣੇ ਲੋ ਉੱਥੋਂ ਚੱਲ ਪਏ, ਠੀਕ ਆ। ਹੁਣ ਜਾਂਦੇ ਆ ਮਾੜਾ ਜਿਹਾ ਦੁਕਾਨ ਦਾ ਸਮਾਨ ਲੈਣ। ਤੇ ਹਨੇਰੀ ਦਾ ਮੌਸਮ ਆ ਬਈ, ਆ ਦੇਖੋ ਹਨੇਰੀ ਨਾਰੀ ਆਉਣ ਵਾਲੀ ਆ, ਠੀਕ ਹੈ। ਇੱਧਰ ਅਖਰੋਟ ਵੀ ਖਾਈ ਜਾਂਦੇ ਆ, ਖੜ ਜਾਓ ਦਿਖਾਈਏ। ਇਹ ਆ ਦੇਖੋ ਤਾਂ ਲਓ ਜੀ ਬਾਬਿਓ ਆ ਗਏ ਬਈ, ਠੀਕ ਆ। ਤੇ ਪਹਿਲੇ ਨੰਬਰ ਤੇ ਆਪਣੇ ਹੁਣ ਆਹ ਜਾਲੀ ਦੇ ਵਿੱਚ ਬੈਠਿਆ ਕਰਨਗੇ ਬੱਚੇ ਜੇ। ਬਾਕੀ ਯਾਰ ਇਹ ਇਹ ਵੀ ਨਹੀਂ ਹਨਾ ਕੋਈ ਕੰਮ ਦੇ, ਐਤਕੀ ਬਲੱਡ ਖਰਾਬ ਹੋ ਗਿਆ ਆਪਣਾ। ਪਾਸੇ ਰਹਿ ਗਿਆ ਬਈ ਵਿਚਾਰਾ ਕੱਲਾ ਡੱਬਾ ਹਨਾ। ਆਹ ਦੇਖੋ ਲੱਗ ਗਿਆ ਸੀ ਵਿਚਾਰਾ ਗੁੜਕਣ ਵੀ। ਹਾਂ, ਕਬੂਤਰੀ ਤਾਂ ਤੇਰੀ ਰਹੀ ਨਹੀਂ ਯਾਰ ਹੁਣ। ਜ਼ਿਆਦਾ ਚ ਕਾਲੀ ਚੀਨੀ ਵੀ ਚਕਾਇਆ ਬਈ। ਆ ਮਾਰਦਾ ਵੀ ਕਿੱਧਰ ਲੈ ਗਿਆ ਮੇਰੀ ਕਬੂਤਰੀ ਹੈ। ਤੇਰੇ ਕਬੂਤਰੀ ਦੇ ਲੱਛਣ ਮਾੜੇ ਸੀ ਤਾਂ ਛੱਡ ਕੇ ਆਇਆ, ਨਹੀਂ ਕਿਹੜੀ ਕਬੂਤਰੀ ਛੱਡਦੇ ਬਈ। ਚਲੋ ਇਹਨੂੰ ਕਰਦੇ ਆ ਬੰਦ, ਕੋਈ ਨਹੀਂ ਲਿਆਵਾਂਗੇ ਇਹਦੇ ਵਾਸਤੇ ਕਬੂਤਰੀ। ਬਾਕੀਆਂ ਨਹੀਂ ਪਤਾ ਇਹਨੂੰ ਵੀ ਚੁਕਾ ਦਈਏ ਬਈ ਹਨਾ। ਤੇ ਬਾਕੀ ਇੱਧਰਲੇ ਦਿਖਾ ਦਿੰਦੇ ਤੁਹਾਨੂੰ, ਇੱਧਰਲੇ ਖੁੱਡ ਚ ਹੈਗੇ ਨੇ ਤਿੰਨ। ਤੇ ਯਾਰ ਐਤਕੀ ਯਾਰ ਬਈ ਯਾਰ ਵਧੀਆ ਵਧੀਆ ਕਬੂਤਰ ਰੱਖਾਂਗੇ, ਜਮੀ ਵਧੀਆ ਵਧੀਆ, ਮਤਲਬ ਕਤੀੜ ਖਾਣਾ ਤਾਂ ਆਪਣੇ ਇਕੱਠੀ ਨਹੀਂ ਕਰਨਾ, ਠੀਕ ਆ। ਨਾਲੇ ਐਤਕੀ ਗਰਮੀ ਦੇ ਵਿੱਚ ਖੁੱਡਾ ਵੀ ਪੂਰਾ ਐਨ ਸਿਰਾ ਬਣਾ ਦਾਂਗੇ। ਇੱਧਰਲੇ ਖੁੱਡੇ 'ਚ ਤਿੰਨ ਨੇ ਬਸ ਟੰਡ, ਹੋ ਹੋ ਕਹੋ ਗਈ ਡੱਬੀ ਜੀ, ਠੀਕ ਆ। ਆਹ ਦੇਖੋ ਹਨੇਰੀ ਚੱਲ ਰਹੀ ਆ ਪੂਰੀ, ਮੌਸਮ ਖਰਾਬ ਆ। ਉਹ ਲੱਗ ਗਿਆ ਗੂੰਜਣ ਵੀ ਮੇਰੀ ਕਬੂਤਰੀ ਕਿੱਧਰ ਲੈ ਗਏ। ਖੜ ਜੋ ਲਾਈਏ ਵੀ ਆ ਜਿੰਦਾ। ਚਲੋ ਕੋਈ ਨਹੀਂ, ਬੱਚੇ ਕਢਾ ਲਾਂਗੇ, ਆਉਂਦੇ ਜਾਂਦੇ ਰਹਿੰਦੇ ਨੇ ਕਬੂਤਰ ਹਨਾ। ਤਾਂ ਬਾਬੇ ਵੀ ਜਿੰਦਾ ਛਤਰੀ ਤਾਂ ਸੀ ਆਪਣੀ, ਅੱਜ ਨਹੀਂ ਡਾਏ ਕੋਈ ਕਬੂਤਰੀ। ਮੈਨੂੰ ਪਤਾ ਹੀ ਸੀ ਅੱਜ ਮੌਸਮ ਖਰਾਬ ਹੋਊਗਾ। ਦੇਖਿਓ ਸਾਰੇ ਆਲੇ ਪਾਸੇ ਬੱਦਲ ਹੀ ਬੱਦਲ ਹੋ ਰਹੇ ਨੇ ਸਾਰੇ ਕਿਤੇ। ਚਲੋ ਮਿਲਦੇ ਹਾਂ ਨਾ ਕਿਸੇ ਨਵੇਂ ਬਲੌਗ ਦੇ ਨਾਲ, ਹੋਰ ਬਾਕੀ ਬੱਚੇ ਬੱਚੇ ਕਢਾਵਾਂਗੇ। ਤੇ ਆਹ ਡੇਕ ਵੀ ਆਪਣੇ ਵੱਡੀ ਦੀ ਪਹਿਲਾਂ ਇਹ ਵੀ ਹੋਣ ਲੱਗ ਗਈ ਹੁਣ ਹਨਾ, ਵੈਸੇ ਨਹੀਂ ਬਸ ਕੋਈ ਨਾ ਹੋ ਜਾਂਦੇ। ਚਲੋ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਕਬੂਤਰ ਕਾਤਰ ਦੇ ਤੇ ਸਾਰੇ, ਠੀਕ ਹੈ, ਬਾਏ ਬਾਏ।